ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਕਰ ਰਹੇ ਹਾਂ ਜੀ, ਜੋ ਆਪਣੇ ਮਿਲਟਨ ਦੀਆਂ ਬੋਤਲਾਂ ਹੁੰਦੀਆਂ ਨੇ ਚਾਹ, ਗਰਮ ਚਾਹ ਵਾਲੀਆਂ, ਠੰਡੇ ਪਾਣੀ ਵਾਲੀਆਂ, ਉਹਨਾਂ ਨੂੰ ਆਪਾਂ ਕਿਵੇਂ ਸਾਫ਼ ਕਰੀਏ। ਕਈ ਵਾਰੀ ਆਪਾਂ ਜਦੋਂ ਚਾਹ ਲਗਾਤਾਰ ਪਾਉਂਦੇ ਰਹਿੰਦੇ ਹਾਂ ਇਹਦੇ ਵਿੱਚ ਤੇ ਜਾਂ ਕਾਫੀ ਟਾਈਮ ਤੱਕ ਆਪਾਂ ਯੂਜ਼ ਨਹੀਂ ਕਰਦੇ ਤਾਂ ਇਹਦੇ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ। ਜਦੋਂ ਆਪਾਂ ਚਾਹ ਇਹਦੇ 'ਚ ਪਾ ਕੇ ਦੁਬਾਰਾ ਆਪਾਂ ਪੀਂਦੇ ਹਾਂ ਤਾਂ ਆਪਾਂ ਨੂੰ ਵਧੀਆ ਨਹੀਂ ਲੱਗਦੀ, ਮਤਲਬ ਸਮੈਲ ਆਉਂਦੀ ਹੈ। ਤੇ ਇਹਨੂੰ ਆਪਾਂ ਬਿਲਕੁਲ ਆਸਾਨੀ ਨਾਲ ਧੋ ਸਕਦੇ ਹਾਂ। ਤੇ ਉਹਦੇ ਲਈ ਆਪਾਂ ਨੂੰ ਪਹਿਲਾਂ ਵਿਨੇਗਰ ਚਾਹੀਦਾ। ਵਿਨੇਗਰ ਆਪਾਂ ਬਸ ਇੱਕ ਇੱਕ ਢੱਕਣ ਹੀ ਲੈਣਾ ਆਪਦੇ ਹਿਸਾਬ ਦੇ ਨਾਲ, ਥੋੜ੍ਹਾ ਹੀ ਥੋੜ੍ਹਾ ਥੋੜ੍ਹਾ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਪਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਪਾਣੀ। ਪੂਰਾ ਹੀ ਗਰਮ ਪਾਣੀ ਚਾਹੀਦਾ ਆਪਾਂ ਨੂੰ। ਇੱਕ ਵਾਰੀ ਤਾਂ ਆਪਾਂ ਥੋੜ੍ਹਾ ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਦੇਖੋ, ਇਹਦਾ ਰਿਐਕਸ਼ਨ ਹੋਣ ਲੱਗ ਜੂਗਾ, ਬੁਲਬੁਲੇ ਜਿਹੇ ਬਣਨ ਲੱਗ ਜਾਣਗੇ। ਆਪਾਂ 5 ਕੁ ਮਿੰਟ ਇਹਨੂੰ ਇੱਦਾਂ ਹੀ ਰੱਖ ਦਾਂਗੇ। ਇੱਦਾਂ ਰੱਖ ਦਾਂਗੇ ਇਹਨੂੰ। ਹੁਣ ਜਦੋਂ ਇਹਨਾਂ ਦਾ ਰਿਐਕਸ਼ਨ ਹੋ ਹਟੂਗਾ ਤਾਂ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਵਿਮ ਪਾਵਾਂਗੇ। ਜੇ ਤੁਹਾਡੇ ਕੋਲੇ ਲਿਕੁਇਡ ਹੈਗਾ ਡਿਸ਼ ਵਾਸ਼ ਤਾਂ ਇਹ ਪਾ ਲਓ, ਨਹੀਂ ਜਿਹੜੀ ਆਪਾਂ ਦੂਸਰੀ ਸਾਬਣ ਯੂਜ਼ ਕਰਦੇ ਹਾਂ ਉਹ ਵੀ ਥੋੜ੍ਹੀ ਜਿਹੀ ਪਾ ਸਕਦੇ ਹੋ ਇੱਦਾਂ ਖੋਰ ਕੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਾਣੀ ਇਹਦੇ ਵਿੱਚ ਹੋਰ ਪਾ ਦਾਂਗੇ। ਤੇ ਹੁਣ ਆਪਾਂ ਜੇ ਤਾਂ ਆਪਣੇ ਕੋਲੇ ਬੋਤਲਾਂ ਸਾਫ਼ ਕਰਨ ਵਾਲਾ ਬਰੱਸ਼ ਹੈਗਾ ਲੰਬੇ ਵਾਲਾ, ਫਿਰ ਤਾਂ ਆਪਾਂ ਉਹ ਯੂਜ਼ ਕਰ ਲਾਂਗੇ। ਅਗਰ ਨਹੀਂ ਵੀ ਹੈਗਾ ਤਾਂ ਆਪਾਂ ਸਟੀਲ ਬਰੱਸ਼ ਹੁੰਦਾ ਇੱਦਾਂ ਵਾਲਾ, ਇਹਦੇ ਵਿੱਚ ਪਾ ਦਾਂਗੇ। ਉੱਪਰੋਂ ਇਹਨੂੰ ਇੱਦਾਂ ਬੰਦ ਕਰਕੇ ਪੂਰੇ 1 ਮਿੰਟ ਤੱਕ ਇੱਦਾਂ ਹਿਲਾਉਂਦੇ ਰਵਾਂਗੇ ਆਪਾਂ ਇਹਨੂੰ। ਦੇਖਿਓ, ਬਾਅਦ 'ਚ ਬਿਲਕੁਲ ਨਵੀਆਂ ਵਰਗੀਆਂ ਲੱਗਣਗੀਆਂ ਇਹ।
ਇਹ ਆਪਾਂ ਕੱਢ ਲਾਂਗੇ। ਆਪਾਂ ਸਟੀਲ ਬਰੱਸ਼ ਬਿਲਕੁਲ ਤੋੜ ਕੇ ਛੋਟਾ ਕਰਕੇ ਪਾਉਣਾ ਤਾਂ ਕਿ ਆਸਾਨੀ ਨਾਲ ਨਿਕਲ ਜੇ, ਨਿਕਲ ਤੇ ਵੈਸੇ ਨਾਰਮਲ ਇੱਦਾਂ ਹੀ ਜਾਂਦਾ। ਤੇ ਹੁਣ ਆਪਾਂ ਇਹਨੂੰ ਉੱਪਰੋਂ ਰਗੜਾਂਗੇ। ਪਹਿਲਾਂ ਤੁਹਾਨੂੰ ਜੇ ਤੁਹਾਡੇ ਕੋਲੇ ਦੰਦਾਂ ਵਾਲਾ ਬਰੱਸ਼ ਪਿਆ ਸਾਫ਼, ਤਾਂ ਤੁਸੀਂ ਇਹਦੇ 'ਚ ਯੂਜ਼ ਕਰ ਸਕਦੇ ਹੋ। ਆਪਾਂ ਇਹ ਤੁਹਾਨੂੰ ਬਾਅਦ 'ਚ ਧੋ ਕੇ ਦਿਖਾਵਾਂਗੇ। ਤੇ ਹੁਣ ਆਪਾਂ ਇਹ ਇਹਦੇ 'ਚ ਪਾ ਦਾਂਗੇ ਇੱਦਾਂ ਹੀ, ਜਿੱਦਾਂ ਆਪਾਂ ਪਹਿਲਾਂ ਵਾਲੀ ਧੋਤੀ ਹੈ। ਇਹਨੂੰ 1 ਮਿੰਟ ਤੱਕ ਐਂ ਕਰੀ ਮਾਰੀ ਜਾਵਾਂਗੇ ਇਹਨੂੰ ਇੱਦਾਂ, 1 ਮਿੰਟ ਤੱਕ ਇੱਦਾਂ ਹਿਲਾਈ ਜਾਵਾਂਗੇ ਇਹਨੂੰ। ਦੇਖੋ ਕਿੰਨਾ ਗੰਦਲਿਆ ਪਾਣੀ ਨਿਕਲਿਆ। ਕੈਮਰੇ 'ਚ ਝੱਗ ਦੀ ਵਜ੍ਹਾ ਨਾਲ ਦਿਖ ਨਹੀਂ ਰਿਹਾ। ਦੇਖੋ, ਤੇ ਹੁਣ ਆਪਾਂ ਇੱਦਾਂ ਹੀ ਉੱਪਰੋਂ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹ ਢੱਕਣ ਸਾਫ਼ ਕਰਾਂਗੇ। ਹੁਣ ਆਪਾਂ ਇਹ ਬਰੱਸ਼ ਲੈ ਲਿਆ, ਬਿਲਕੁਲ ਨਵਾਂ ਹੈ ਜੀ ਆਪਣੇ ਕੋਲੇ ਸਾਫ਼। ਤੇ ਹੁਣ ਜਿਹੜੇ ਇਹ ਦੇਖੋ, ਆਪਾਂ ਖੋਲ੍ਹ ਤਾਂ ਸਕਦੇ ਨਹੀਂ ਹੈਗੇ, ਜਿਹੜੀ ਦੂਸਰੀ ਥਰਮੋਸ ਹੁੰਦੀ ਆ ਉਹ ਤਾਂ ਆਪਾਂ ਖੋਲ੍ਹ ਸਕਦੇ ਹੁੰਦੇ ਆ। ਤੇ ਇਹਨੂੰ ਹੁਣ ਆਪਾਂ ਬਿਲਕੁਲ ਇੱਦਾਂ ਸਾਫ਼ ਕਰਾਂਗੇ। ਅੰਦਰ ਤੱਕ ਇਹਨੂੰ ਇੱਦਾਂ ਇੱਦਾਂ ਹੀ ਆਪਾਂ ਦੋਨੇ ਧੋ ਕੇ ਇੱਦਾਂ ਆਪਾਂ ਦੋਨੇ ਸਾਫ਼ ਕਰਾਂਗੇ। ਦੇਖੋ, ਉੱਪਰੋਂ ਉੱਪਰੋਂ ਤਾਂ ਇਹ ਹੋ ਗਿਆ ਬਿਲਕੁਲ ਸਾਫ਼। ਤੇ ਹੁਣ ਇਹਦਾ ਢੱਕਣ ਥੋੜ੍ਹਾ ਜਿਹਾ ਡੂੰਘਾ ਹੁੰਦਾ। ਹੁਣ ਆਪਾਂ ਇਹਦੇ ਵਿੱਚ ਇੱਦਾਂ ਇੱਦਾਂ ਪਾ ਲਾਂਗੇ ਇਹਨੂੰ।
ਹੁਣ ਤੁਹਾਨੂੰ ਇਹਨਾਂ ਨੂੰ ਧੋ ਕੇ ਵਿਖਾਉਂਦੇ ਆ। ਆਹ ਦੇਖੋ ਜੀ, ਧੋਣ ਤੋਂ ਬਾਅਦ ਬਿਲਕੁਲ ਨਵੀਆਂ ਨਵੀਆਂ ਬਣ ਗਈਆਂ। ਦੇਖੋ ਵਿੱਚੋਂ ਸਾਫ਼ ਤੁਹਾਨੂੰ ਦਿਖਾਉਣੀ ਆ, ਕਿੰਨੀ ਵਧੀਆ ਸਾਫ਼ ਹੋਈ ਹੈ। ਦੇਖੋ, ਤੁਸੀਂ ਵੀ ਇੱਕ ਵਾਰੀ ਇੱਦਾਂ ਜ਼ਰੂਰ ਟਰਾਈ ਕਰਿਓ। ਦੇਖੋ ਕਿੰਨੀ ਵਧੀਆ ਸਾਫ਼ ਹੋ ਗਈਆਂ, ਬਿਲਕੁਲ ਨਵੀਆਂ ਹੀ ਬਣ ਗਈਆਂ। ਆਪਾਂ ਹੁਣ ਇਹਨਾਂ ਨੂੰ ਸੁਕਾਵਾਂਗੇ ਤੇ ਉਹ ਤੋਂ ਬਾਅਦ ਆਪਾਂ ਇਹਨਾਂ ਦੇ ਢੱਕਣ ਲਗਾਵਾਂਗੇ। ਸੋ ਧੰਨਵਾਦ ਜੀ।